ਅੱਜ ਜੋ ਪੰਜਾਬ ਸਰਕਾਰ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਸਤਿਕਾਰਯੋਗ ਲੀਡਰ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਜੀ ਦੇ ਘਰੇ ਔਰ ਸਾਡੇ ਮੈਂਬਰ ਵਿਧਾਨ ਸਭਾ ਦੇ ਐਮਐਲਏ ਸਾਡੇ ਬੀਬੀ ਪੁਨੀਤ ਕੌਰ ਦੇ ਘਰੇ ਜੋ ਤੜਕਸਾਰ ਅੱਜ ਬਿਨਾਂ ਕਿਸੇ ਨੋਟਿਸ ਦੇ, ਬਿਨਾਂ ਕਿਸੇ ਸਰਚ ਵਾਰੰਟ ਦੇ ਘਰੇ ਛਾਪਾ ਮਾਰਿਆ ਜਾਂ ਰੇਡ ਮਾਰੀ ਹੈ, ਬਹੁਤ ਘਿਨਾਉਣੀ ਹਰਕਤ ਕੀਤੀ ਹੈ। ਕਿਉਂਕਿ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਜਿਵੇਂ ਪੰਜਾਬ ਦੇ ਮੁੱਦੇ ਅਕਸਰ ਚੱਕਦੇ ਸੀ ਔਰ ਸਰਕਾਰ ਦੀਆਂ ਨਾਕਾਮੀਆਂ ਅਕਸਰ ਖੁੱਲ੍ਹੇਆਮ ਔਰ ਨਿਰਪੱਖਤਾ ਦੇ ਨਿਰਪੱਖ ਔਰ ਨਿਡਰ ਹੋ ਕੇ ਬੋਲਦੇ ਸਨ, ਉਸ ਦਾ ਬਦਲਾ ਲਊ ਭਾਵਨਾ ਦੇ ਨਾਲ ਪੰਜਾਬ ਸਰਕਾਰ ਨੇ ਜੋ ਇਹ ਹਰਕਤ ਕੀਤੀ ਹੈ, ਬਹੁਤ ਘਿਨਾਉਣੀ ਹਰਕਤ ਹੈ। ਔਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚ ਲੋਕਤੰਤਰ ਸਰਕਾਰ ਨਹੀਂ ਹੈ ਔਰ ਜਿਵੇਂ ਅੰਗਰੇਜ਼ਾਂ ਦਾ ਰਾਜ ਹੈ, ਪਹਿਲਾਂ ਰਾਜ ਰਹਿ ਕੇ ਗਿਆ, ਆਪਣੇ ਮੁਗਲਾਂ ਦਾ ਰਾਜ ਰਹਿ ਕੇ ਗਿਆ, ਉਸ ਤਰੀਕੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਪਾਰਟੀਆਂ ਦੇ ਨਾਲ, ਲੀਡਰਾਂ ਦੇ ਨਾਲ ਜੋ ਧੱਕਾ ਕਰ ਰਹੀ ਹੈ, ਇਹ ਮੰਦਭਾਗਾ ਹੈ ਔਰ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਹਰਜਾਨਾ ਭਰਨਾ ਪਊਗਾ। ਜਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਇੱਕ ਖਾਸੀਅਤ ਸੀ, ਪੰਜਾਬੀਆਂ ਦੀ ਇੱਕ ਅਣਖ ਹੁੰਦੀ ਸੀ, ਆਪਾਂ ਕਹਿੰਦੇ ਸੀ ਵੀ ਪੰਜਾਬੀ ਬੜੇ ਅਣਖੀਲੇ ਹਨ, ਯੋਧੇ ਹਨ। ਇੰਜ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚੋਂ ਅਣਖ ਖਤਮ ਹੋ ਗਈ ਹੈ, ਕਿਉਂਕਿ ਸਰਕਾਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਹੜੇ ਦਿੱਲੀ ਦੇ ਵਿੱਚੋਂ ਆ ਕੇ ਇੱਥੇ ਰਾਜ ਕਰ ਰਹੇ ਨੇ, ਵੱਖ-ਵੱਖ ਵਿਭਾਗਾਂ ਦੇ ਵਿੱਚ, ਵੱਖ-ਵੱਖ ਮੰਤਰੀਆਂ ਦੇ ਨਾਲ, ਵੱਖ-ਵੱਖ ਅਫਸਰਾਂ ਦੇ ਨਾਲ, ਜਿਨ੍ਹਾਂ ਦੇ ਨਾਲ ਬਾਹਰੋਂ ਆ ਕੇ ਜਿਹੜੇ ਉਹ 20-20, 30-30 ਹਜ਼ਾਰ ਵਾਲੇ ਮੁਲਾਜ਼ਮ ਹੈ, ਉਹਨਾਂ ਨੂੰ ਚਲਾ ਰਹੇ ਨੇ। ਬੇਸ਼ੱਕ ਉਹ ਕਿਸੇ ਐਮਐਲਏ ਨੂੰ ਚਲਾ ਰਹੇ ਹੈ, ਬੇਸ਼ੱਕ ਜ਼ਿਲ੍ਹਾ ਲੈਵਲ ਦੇ ਅਫਸਰਾਂ ਨੂੰ ਚਲਾ ਰਹੇ ਹੈ, ਪੰਜਾਬ ਲੈਵਲ ਦੇ ਅਫਸਰਾਂ ਨੂੰ ਚਲਾ ਰਹੇ ਹੈ ਔਰ ਜੋ ਰਾਜ ਦਿੱਲੀ ਵਾਲੇ ਕਰ ਰਹੇ ਹੈ, ਦੇਖਣ ਨੂੰ ਇੱਥੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੈ, ਲੇਕਿਨ ਇਹ ਪੰਜਾਬ ਸਰਕਾਰ ਨਹੀਂ ਹੈ। ਔਰ ਮੈਨੂੰ ਇੱਥੋਂ ਇਹ ਜਾਪਦਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਮਤਲਬ ਜਿਹੜੇ ਕੁਝ ਲੋਕ ਜਿਹੜੇ ਰਾਜ ਕਰ ਰਹੇ ਹੈਗੇ, ਅਣਖ ਸ਼ਬਦ ਉਹਨਾਂ ਵਾਸਤੇ ਲਾਗੂ ਨਹੀਂ ਹੁੰਦਾ। ਜੋ ਇਹ ਬਹੁਤ ਘਿਨਾਉਣੀ ਹਰਕਤ ਹੋਈ ਹੈ, ਜਿਵੇਂ ਇਹ ਬਦਲਾ ਲਊ ਭਾਵਨਾ ਨਾਲ ਕਰ ਰਹੇ ਹੈ। ਆਮ ਇੱਕ ਆਪਾਂ ਕਹਾਵਤ ਸੁਣਦੇ ਹੁੰਦੇ ਆ ਵੀ ਇੱਕ ਬਾਂਦਰ ਨੇ ਜੱਟ ਦਾ ਮੱਖਣ ਖਾ ਕੇ ਤੇ ਜਾਂਦਾ ਕੱਟੇ ਦੇ ਮੂੰਹ ਨੂੰ ਲਾ ਗਿਆ। ਇਹਨਾਂ ਨਾਲ ਉਹ ਹੋਣੀ ਹੈ। ਮੁੜ ਕੇ ਬਾਅਦ ਦੇ ਵਿੱਚ ਜਿਹੜੀਆਂ ਦੂਜੀਆਂ ਪਾਰਟੀਆਂ ਫਿਰ ਇਹ ਗੱਲ ਇਹ ਕਰਦੇ ਹੁੰਦੇ ਹੈਗੇ ਵੀ ਬਦਲਾ ਲਊ ਭਾਵਨਾ ਹੈ। ਜਿਹੜੇ ਅੱਜ ਦੇ ਹਾਲਾਤ ਦੇ ਵਿੱਚ ਮੈਂ ਸਮਝਦਾ ਹਾਂ ਵੀ ਮੈਂ ਚਾਹੁੰਦਾ ਵੀ ਹਾਂ, ਮੈਂ ਕਹਿਣਾ ਵੀ ਚਾਹੁੰਦਾ ਬਾਕੀ ਪਾਰਟੀਆਂ ਨੂੰ ਸਾਰੇ ਇਕੱਠੇ ਹੋ ਕੇ ਜਬਰ ਜਨਾਹ ਦਾ ਆਪਾਂ ਮੁਕਾਬਲਾ ਕਰੀਏ। ਜਿਹੜਾ ਇਹ 1.5 ਸਾਲ ਰਹਿ ਗਿਆ ਨਹੀਂ, ਪੰਜਾਬ ਨੂੰ ਹੋਰ ਵੀ ਬਹੁਤ ਡੂੰਘਾ ਕਰਜ਼ਾਈ ਵੀ ਕਰ ਦੇਣਗੇ ਔਰ ਬੁਰਾ ਹਾਲ ਵੀ ਕਰ ਦੇਣਗੇ ਪੰਜਾਬ ਦੇ ਵਿੱਚ। ਜਿਵੇਂ ਕਿ ਨਸ਼ਿਆਂ ਦਾ ਕੀ ਹਾਲ ਹੈ, ਆਪਾਂ ਰੋਜ਼ ਇਹੀ ਗੱਲ ਕਰਦੇ ਹਾਂ ਨਸ਼ਿਆਂ ਦੇ ਉੱਤੇ, ਕਿਵੇਂ ਨਸ਼ਿਆਂ ਦੇ ਨਾਂ ਦੇ ਉੱਤੇ ਮੇਰਾ ਖਿਆਲ ਘਰ ਢਾਈ ਜਾਂਦੇ ਹੈਗੇ, ਤੁਸੀਂ ਦੇਖਿਆ ਹੋਣਾ ਹੈਗਾ। ਉਹ ਪਤਾ ਨਹੀਂ ਉਹਨਾਂ ਦੇ ਵਿੱਚ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈਗਾ। ਜਿਹੜੇ ਇਹ ਕਾਰਵਾਈਆਂ ਕਰ ਰਹੇ ਨੇਗੇ, ਬਹੁਤ ਘਟੀਆ ਹਰਕਤਾਂ ਕਰ ਰਹੇ ਨੇਗੇ, ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ ਔਰ ਇਸ ਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ।
ਇਹਦੀ ਮਨਸ਼ਾ ਕੀ
ਬਦਲਾ ਲਊ। ਮਨਸ਼ਾ ਇੱਕੋ ਹੀ ਮਨਸ਼ਾ ਹੈ ਵੀ ਜਿਵੇਂ ਮਜੀਠੀਆ ਸਾਹਿਬ ਪੰਜਾਬ ਦੇ ਮੁੱਦੇ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਰਿਕਾਰਡ ਕੱਢ ਕੇ ਲੈ ਕੇ ਆਉਂਦੇ, ਜੋ ਨਾਕਾਮੀਆਂ ਉਹਨਾਂ ਦੀਆਂ, ਜੋ ਗਲਤੀਆਂ ਕਰ ਰਹੀ ਹੈ ਸਰਕਾਰ, ਜੋ ਗਲਤੀਆਂ ਕਰ ਰਹੇ ਹੈ, ਉਹਨਾਂ ਦੇ ਜਿਹੜੇ ਉਹ ਕੱਢ ਕੇ ਲੈ ਕੇ ਆਉਂਦੇ ਸੀ ਮੁੱਦੇ ਤੇ ਕੱਢ ਕੇ ਉਹ ਲੋਕਾਂ ਦੇ ਵਿੱਚ ਜਨਤਕ ਕਰਦੇ ਸੀ। ਬਸ ਇੱਕੋ ਹੀ ਲੀਡਰ ਸੀ, ਉਹ ਬੋਲਦਾ ਸੀ ਜਿਹੜਾ ਅਕਾਲੀ ਦਲ ਹੀ ਬੋਲ ਰਿਹਾ। ਹੁਣ ਦੇਖੋ, ਇੱਕ ਪਾਸੇ ਤਾਂ ਕਹਿ ਰਹੇ ਆ ਵੀ ਸਾਨੂੰ 8200 8300 ਵੋਟ ਪੈ ਗਈ, 9% ਮੰਨ ਲਿਆ ਵੀ 9% ਪੈ ਗਈ ਹੈ, ਫਿਰ ਸਾਨੂੰ ਤੁਸੀਂ ਕਾਊਂਟ ਕਿਉਂ ਕਰਦੇ ਹੋ ਜੋ 9% ਪਈ ਆ? ਜਿਹੜਾ ਟਾਰਗੇਟ ਕਿਹਨੂੰ ਕਰਨਗੇ? ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਨੂੰ ਟਾਰਗੇਟ ਕਰਦੇ। ਇੱਕ ਪਾਸੇ ਤੁਸੀਂ ਕਹਿੰਦੇ ਅਕਾਲੀ ਦਲ ਖਤਮ ਹੋ ਗਿਆ, ਫਿਰ ਟਾਰਗੇਟ ਕਿਉਂ ਕਰ ਰਹੇ ਹੋ ਤੁਸੀਂ? ਸਾਨੂੰ ਤਾਂ ਗਿਣੋ ਹੀ ਨਾ ਜੇ ਖਤਮ ਹੋ ਗਏ ਤਾਂ। ਤੁਸੀਂ ਕਾਂਗਰਸ ਦੇ ਉਲਟ ਬੋਲੋ, ਤੁਸੀਂ ਹੋਰ ਪਾਰਟੀਆਂ ਦੇ ਉਲਟ ਬੋਲੋ, ਉਹਨਾਂ ਨਾਲ ਕਿਉਂ ਘਿਓ ਖਿਚੜੀ ਹੈ? ਜੇ ਖਤਰਾ ਹੈ, ਕਿਉਂਕਿ 2027 ਦੇ ਵਿੱਚ ਸਾਰਿਆਂ ਨੂੰ ਪਤਾ ਹੈ ਵੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ ਔਰ ਉਸ ਖਤਰੇ ਨੂੰ ਦੇਖਦੇ ਅੱਜ ਉਹ ਪਹਿਲਾਂ ਤੋਂ ਟਾਰਗੇਟ ਕਰ ਰਹੇ ਹੈਗੇ। ਜੇ ਅਸੀਂ ਕਮਜ਼ੋਰ ਹੈ, ਸਾਨੂੰ ਤੁਸੀਂ ਟਾਰਗੇਟ ਹੀ ਨਾ ਕਰੋ। ਸੁਖਬੀਰ ਬਾਦਲ ਨੂੰ ਹਰੇਕ ਗੱਲ ਦੇ ਵਿੱਚ, ਬੇਸ਼ੱਕ ਉਹ ਇਲੈਕਸ਼ਨ ਲੜੇ ਚਾਹੇ ਨਾ ਲੜੇ, ਸੁਖਬੀਰ ਬਾਦਲ ਨੂੰ ਭਗਵੰਤ ਮਾਨ ਬੋਲਦਾ ਹੈ ਔਰ ਇਸ ਤੋਂ ਜਾਪਦਾ ਹੈਗਾ ਗਾ ਵੀ ਇਹ ਅਕਾਲੀ ਦਲ ਤੋਂ ਡਰ ਰਹੇ ਹੈ। ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਅਕਾਲੀ ਦਲ ਦੀ ਬਣਨੀ ਔਰ ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ।
ਉਹ ਕਹਿੰਦੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਗ੍ਰਿਫਤਾਰੀ ਕੀਤੀ ਹੈ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਨੇ।
ਆਮਦਨ ਤਾਂ ਸਾਰਿਆਂ ਦੀ ਦੇਖੀ ਜਾਊਗੀ ਇਹ ਇਕੱਲਿਆਂ ਦੇ ਇਹ
ਨਹੀਂ, 3 ਸਾਲ ਕਿੱਥੇ ਸੀਗੇ? ਇਹਨਾਂ ਨੂੰ ਅੱਜ ਪਤਾ ਲੱਗਿਆ ਵੀ ਆਮਦਨ ਤੋਂ ਵੱਧ ਹੈ। 3, 3.25 ਸਾਲ ਲੰਘ ਗਏ। ਆਮਦਨ ਤੋਂ ਵੱਧ ਨਹੀਂ, ਸਮਾਂ ਨੇੜੇ ਆ ਗਿਆ, ਸਮਾਂ ਨੇੜੇ ਆ ਗਿਆ, 1.5 ਸਾਲ ਰਹਿ ਗਿਆ। ਕਰਤੂਤਾਂ ਦੱਸ ਗਈਆਂ। ਜੇ ਕੰਮ ਕੀਤੇ ਹੁੰਦੇ, ਲੁਧਿਆਣੇ 'ਚ ਐਲਈਡੀਆਂ ਵੰਡਣ ਦੀ ਕੀ ਲੋੜ ਸੀ? ਲੁਧਿਆਣੇ ਦੇ ਵਿੱਚ ਸੀਟਾਂ ਸੂਟ ਵੰਡਣ ਦੀ ਕੀ ਲੋੜ ਸੀ? ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀਗਾ ਹੱਥ ਬੰਨਣ ਦੀ ਲੋੜ ਨਹੀਂ, ਕੰਮ ਨੂੰ ਵੋਟਾਂ ਪੈਣਗੀਆਂ। ਹੁਣ ਸਾਰਾ ਟੱਬਰ ਰੇਹੜੀਆਂ ਕੱਢਦਾ ਫਿਰਦਾ ਸੀਗਾ। ਮਸਲਾ ਕੀ ਹੈ? ਕੀਤਾ ਕੁਛ ਨਹੀਂ। ਜੋ ਬੋਲਦੇ ਆ, ਜਿਹੜਾ ਇਹ ਕਹਿੰਦੇ ਵੀ ਸਾਡੇ ਖਿਲਾਫ ਨਾ ਬੋਲੋ, ਸਾਡੀਆਂ ਬੁਰਾਈਆਂ ਨਾ ਦੱਸੋ, ਸਾਡੀਆਂ ਨਲਾਇਕੀਆਂ ਨਾ ਦੱਸੋ, ਵਾਹ ਵਾਹ ਕਰੋ। ਜਿਹੜਾ ਨਲਾਇਕੀਆਂ ਦੱਸੂਗਾ ਉਹਨੂੰ ਅਸੀਂ ਐਂ ਕਰਾਂਗੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਅਕਾਲੀ ਦਲ ਉਹ ਜਮਾਤ ਹੈ ਜਿਹਨੇ ਪੰਜਾਬ ਦੇ ਸਦਾ ਕੁਰਬਾਨੀਆਂ ਚੋਂ ਨਿਕਲੀ ਹੋਈ ਜਮਾਤ ਹੈ ਇਹ। ਜਿੰਨਾ ਸਾਨੂੰ ਵੱਢੋਗੇ ਓਨਾ ਅਸੀਂ ਦੂਣੇ ਚੌਣੇ ਹੋਵਾਂਗੇ। ਜਿਵੇਂ ਤੁਸੀਂ ਸੁਣਿਆ ਨਹੀਂ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਜੇ ਭਗਵੰਤ ਮਾਨ ਦਾ ਇਹ ਖਿਆਲ ਹੈ ਕਿ ਅਸੀਂ ਦਬਾ ਲਾਂਗੇ, ਕੈਪਟਨ ਸਾਹਿਬ ਨੇ ਬੜਾ ਜ਼ੋਰ ਲਾਇਆ ਸੀ, ਕੀ ਨਿਕਲਿਆ? ਕੀ ਨਿਕਲਿਆ ਨਸ਼ਿਆਂ ਵਾਲੇ ਯੁੱਧ ਚੋਂ? ਮੈਨੂੰ ਦੱਸੋ। ਇਹਨਾਂ ਨੇ ਨਸ਼ਿਆਂ ਦੇ ਵਿੱਚ ਬੜਾ ਜ਼ੋਰ ਲਾਇਆ, ਮਜੀਠੀਆ ਸਾਹਿਬ ਨੂੰ ਅੰਦਰ ਕੀਤਾ ਤੇ ਫਿਰ ਕੇਜਰੀਵਾਲ ਮਾਫੀ ਕਿਉਂ ਮੰਗ ਕੇ ਗਿਆ? ਜੇ ਸਬੂਤ ਸੀਗੇ ਤੇ ਸਬੂਤ ਦਿੰਦੇ, ਪੇਸ਼ ਕਰਦੇ। ਅੱਜ ਵੀ ਇਸ ਦੇ ਉੱਤੇ ਵੀ ਮਾਫੀ ਮੰਗਣਗੇ, ਮੈਂ ਲਿਖ ਕੇ ਲੈ ਲਓ। ਪਰ ਅਸੀਂ ਦੱਸ ਦਿੰਦੇ ਹਾਂ ਮੁੱਖ ਮੰਤਰੀ ਨੂੰ ਵੀ ਤਕੜਾ ਹੋ ਜਾ, ਪੰਗਾ ਤਾਂ ਲੈ ਲਿਆ, ਭੱਜਣ ਨਹੀਂ ਦਿੰਦੇ, ਕਿਉਂਕਿ ਇਹਦਾ ਤਾਂ ਕੰਮ ਹੀ ਸੌਖਾ ਹੈ। ਅਸੀਂ ਤਾਂ ਜੇਲ੍ਹਾਂ ਕੱਟੀਆਂ ਕੱਟ ਲਾਂਗੇ, ਇਹਦੀ ਤਾਂ ਜੇ ਕੱਲੀ ਦਾਰੂ ਬੰਦ ਕਰਤੀ ਨਾ, ਉਸ ਨਾਲ ਹੀ ਮਰ ਜੂਗਾ, ਜੇਲ੍ਹ 'ਚ ਮਿਲਣੀ ਨਹੀਂ।
ਇੱਕ ਗੱਲ ਦੱਸੋ ਜੀ, ਆਮਦਨ ਤੋਂ ਵੱਧ ਕਹਿੰਦੇ ਐ, ਇਹਨਾਂ ਦੇ ਐਮਐਲਏ ਜਿਹੜੇ ਕਿ ਸਾਈਕਲਾਂ ਦੇ ਪੈਂਚਰ ਲਾਉਂਦੇ ਸੀ, ਕਈ ਐਮਐਲਏ ਐਸੇ ਸੀ ਜਿਹੜੇ ਕਿ ਵੀਡੀਓ ਦੀਆਂ ਦੁਕਾਨਾਂ ਸੀ ਤੇ ਕੋਠੀਆਂ ਪਾਈ ਜਾਂਦੇ ਆ, ਉਹਨਾਂ ਦੀ ਆਮਦਨ ਤਾਂ ਦੇਖਦੇ ਨਹੀਂ ਇਹ।
ਕੋਠੀਆਂ ਪਾਈ ਜਾਂਦੇ ਹਨ।
ਅੱਜ ਤੋਂ ਮਜੀਠੀਆ ਸਾਹਿਬ ਨੂੰ 3 ਸਾਲ ਹੋ ਗਏ, ਉਹਨਾਂ ਦੀ ਆਮਦਨ ਨੂੰ ਦੇਖ ਲਿਆ ਜੀ।
ਉਹ ਜੱਦੀ ਪੁਸ਼ਤੀ ਹੈ, ਪੁਰਾਣੇ ਇੰਨਾ ਬਿਜ਼ਨਸ ਚੱਲਦਾ ਸੀ ਉਹਨਾਂ ਦਾ।
ਜੱਦੀ ਪੁਸ਼ਤੀ ਹੈਗੇ ਆ ਜੀ। ਦੇਖੋ ਇਹਨਾਂ ਦੇ ਯੂਪੀ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਦੀਆਂ ਫੈਕਟਰੀਆਂ ਸੀ, ਇਹਨਾਂ ਦੀਆਂ ਜਹਾਜ਼ਾਂ ਦੀਆਂ ਸ਼ਿਪਾਂ ਸੀਗੀਆਂ। ਦੇਖੋ ਇਹਨਾਂ ਨੇ ਹੁਣ ਇੱਕ ਟਾਰਗੇਟ, ਇਹਨਾਂ ਦੇ ਇੱਕ ਇੱਕ ਐਮਐਲਏ ਵੱਲੋਂ ਜਿਹੜੇ ਕਿ ਅਰਬਾਂ ਖਰਬਾਂ ਦੇ ਵਿੱਚ ਖੇਡਦੇ ਆ।
50 ਸਾਲਾਂ ਦਾ ਹਿਸਾਬ ਲੈ ਲਓ, ਬਿਜ਼ਨਸ ਵਧਾਇਆ ਕਿ ਘਟਾਇਆ ਉਹਨਾਂ ਨੇ ਆਪਦਾ? ਕਾਰੋਬਾਰ ਤਾਂ ਬੰਦ ਕਰਾ ਲਏ ਉਹਨਾਂ ਨੇ ਲੋਕਾਂ ਦੇ ਨਾਲ।
ਮੈਂ ਕਹਿੰਦਾ ਉਹਨਾਂ ਦੀ ਐਮਐਲਏ ਦੇਖ ਲੈਣ, ਸਭ ਨੇ ਚਾਦਰਾਂ ਵਿਛਾਈਆਂ ਹੋਈਆਂ ਜੀ, ਉਹਨਾਂ ਨੂੰ ਤਾਂ ਕਹਿੰਦੇ ਨਹੀਂ ਕੁਛ।
ਔਰ
ਇਹਨਾਂ ਨੇ 3 ਸਾਲਾਂ ਦੇ ਵਿੱਚ ਹੀ ਦੇਖੋ ਤੁਸੀਂ ਕੀ ਹਾਲ।
ਜਿਹੜੇ ਬੰਦੇ ਇਹਨਾਂ ਦੇ ਮੋਬਾਈਲਾਂ ਦੀ ਦੁਕਾਨਾਂ ਵਾਲੇ ਸੀ, ਫਿਰ ਉਹਨਾਂ ਦੇ ਵੀ ਜਾਂਚ ਹੋਊਗੀ ਕੀ ਹੈ?
ਜਾਂਚ ਉਹ ਕਰੂਗਾ ਉਹਨਾਂ ਦੀ ਵੀ।
ਅਸੀਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦੇ ਹਾਂ ਉਹਨਾਂ ਤੋਂ ਵੀ ਜਿਹੜੇ ਐਮਐਲਏ 6-6 ਕਿੱਲਿਆਂ ਦੇ ਵਿੱਚ ਕੋਠੀਆਂ ਪਾ ਰਹੇ ਆ ਔਰ ਜਿਨ੍ਹਾਂ ਨੇ ਇੰਨਾ ਕੁਝ ਵਧਾ ਰਿਹਾ, ਉਹਨਾਂ ਦਾ ਕਿੱਥੋਂ ਆਇਆ? ਉਹਨਾਂ ਦੀ ਇਨਕੁਆਇਰੀ ਹੋਣਗੀਆਂ ਸਾਰਿਆਂ ਦੇ ਟਾਈਮ ਆਉਣ ਦੇ ਉੱਤੇ ਸਾਰਿਆਂ ਦੇ ਇਨਕੁਆਇਰੀ।
ਆ ਸ਼੍ਰੀ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਵੈਗਨਰ ਕਾਰ ਤੇ ਆਏ ਸੀ ਜੀ, ਪੈਰਾਂ 'ਚ ਚੱਪਲਾਂ ਪਾ ਕੇ। ਅੱਜ ਕਿਹੜੀਆਂ ਕਾਰਾਂ ਹੈ? ਜਿਹੜਾ ਕੋਠੀ ਉੱਥੇ ਯਾਰ, ਜਿਹੜੇ ਬੰਦੇ ਜੇਲ੍ਹ ਕੱਟ ਕੇ ਆਏ ਐ, ਪਰਚੇ ਦਰਜ ਹੋਏ ਵੇ ਐ ਕਰਪਸ਼ਨ ਦੇ ਵਿੱਚ, ਉਹ ਆ ਕੇ ਪੰਜਾਬ ਦੇ ਵਿੱਚ ਰਾਜ ਕਰੀ ਜਾਂਦੇ ਆ। ਹਰੇਕ ਮੰਤਰੀ ਉੱਤੇ ਦਿੱਲੀ ਦਾ ਬੰਦਾ ਲਾਤਾ, ਹਰੇਕ ਐਮਐਲਏ ਉੱਤੇ ਦਿੱਲੀ ਦਾ ਬੰਦਾ ਲਾਤਾ। ਪੰਜਾਬ ਦਾ ਰਾਜ ਕਿੱਥੇ ਹੈ? ਆ ਚੀਫ ਸੈਕਟਰੀ ਨੂੰ ਪਾਵਰਾਂ ਦੇਣੀਆਂ, ਮੁੱਖ ਮੰਤਰੀ ਦਾ ਮਤਲਬ ਕੀ ਰਹਿ ਗਿਆ?
ਦੱਸੋ ਜੀ, ਕਿੱਥੋਂ ਦਾ ਨਿਆਂ ਜੀ?
ਜਿਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ, ਉਹਨੂੰ ਹਟਾ ਕੇ ਆਪਣੇ ਆਪ ਚੀਫ ਸੈਕਟਰੀ ਨੂੰ ਕਿਉਂ? ਕਿਉਂਕਿ ਚੀਫ ਸੈਕਟਰੀ ਅਰਵਿੰਦ ਕੇਜਰੀਵਾਲ ਦੀ ਜੇਬ 'ਚ ਹੈ। ਇਹ ਸਭ ਠੱਗੀ ਠੋਰੀ ਦਾ ਜਾਲ ਚੱਲ ਰਿਹਾ ਹੈ। ਉਹ ਦਿਨ ਦੂਰ ਨਹੀਂ ਜਦੋਂ ਇਹ ਉਸੇ ਘਰੇ ਹੋਏ।
ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਘਰਸ਼ ਤੋਂ ਨਿਕਲੀ ਹੋਈ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਵਾਸਤੇ, ਪੰਜਾਬੀਆਂ ਦੀ ਰਾਖੀ ਵਾਸਤੇ ਪਾਰਟੀ ਬਣੀ ਹੈ, ਪੰਜਾਬ ਦੀ ਸੇਵਾ ਵਾਸਤੇ ਹੈ। ਔਰ ਜਿਹੜਾ ਜੇ ਇਹਦੇ ਨਾਲ ਕੋਈ ਧੱਕਾ ਕਰਨਗੇ, ਪੰਜਾਬੀ ਹਮੇਸ਼ਾ ਸੰਘਰਸ਼ ਦੇ ਵਿੱਚ ਕੁੱਦਣਗੇ, ਸੰਘਰਸ਼ ਵਾਸਤੇ ਤਿਆਰ ਰਹਿੰਦੇ ਆ। ਔਰ ਜੇ ਇਹਨਾਂ ਨੇ ਪੰਗਾ ਲਿਆ ਤਾਂ ਇਹਨਾਂ ਨੂੰ ਭੁਗਤਣਾ ਵੀ ਪਊਗਾ। ਔਰ ਜੇ ਕਿਸੇ ਹੋਰ ਅਕਾਲੀ ਦਲ ਦੇ ਬੰਦੇ ਦੇ ਉੱਤੇ ਉਹਨਾਂ ਨੇ ਝੂਠੇ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਸਾਡੇ ਹਾਈ ਕਮਾਂਡ ਦੇ ਮੁਤਾਬਕ ਜੋ ਸਾਨੂੰ ਹਦਾਇਤਾਂ ਦੇਣਗੇ ਸਾਡੇ ਪ੍ਰਧਾਨ ਜੀ, ਤਾਂ ਅਸੀਂ ਬਿਲਕੁਲ ਸੰਘਰਸ਼ ਕਰਾਂਗੇ, ਧਰਨੇ ਦੇਵਾਂਗੇ, ਉਹ ਜਿਵੇਂ ਅਸੀਂ ਕਰਨ ਨੂੰ ਤਿਆਰ ਹਾਂ। ਧੰਨਵਾਦ।